ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਗੱਲ ਆਪਾਂ ਕਰਨ ਜਾ ਰਹੇ ਆ, ਜੇ ਕਿਤੇ ਇਹ ਗੱਲ ਸਮਝ ਦੇ ਵਿੱਚ ਆ ਗਈ, ਇਹ ਕੰਮ ਆਪਾਂ ਕਰਨਾ ਸ਼ੁਰੂ ਕਰ ਦਿੱਤਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ, ਬਰਕਤਾਂ, ਪਾਤਸ਼ਾਹ ਜੀ ਦੀਆਂ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪੈਣੀਆਂ ਸ਼ੁਰੂ ਹੋ ਜਾਣਗੀਆਂ। ਸਾਡੀ ਜ਼ਿੰਦਗੀ ਦੀ ਜੋ ਨਿਰਾਸ਼ਾ ਹੈ ਨਾ, ਇਹ ਵੀ ਦੂਰ ਹੋ ਜਾਵੇਗੀ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਇਹ ਕੰਮ ਕਰਨਾ ਕੋਈ ਬਹੁਤਾ ਔਖਾ ਨਹੀਂ ਆ, ਇਹ ਕੰਮ ਕਰਨਾ ਬੜਾ ਸੌਖਾ ਹੈ, ਨਿੱਕਾ ਜਿਹਾ ਕੰਮ ਆ। ਕੋਈ ਪੂਰੇ ਮਨ ਦੇ ਨਾਲ ਇਹ ਕੰਮ ਕਰ ਲਵੇ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਇੰਨੀਆਂ ਮਿਹਰਾਂ ਹੁੰਦੀਆਂ ਨੇ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਪਿੱਛੇ ਲੱਗਿਆਂ ਨੂੰ ਵੀ ਚੁੱਕ ਕੇ ਅੱਗੇ ਲੈ ਆਉਂਦੇ ਨੇ। ਜ਼ਿੰਦਗੀ ਦੀਆਂ ਜੋ ਵੀ ਕਮੀਆਂ ਨੇ ਉਹ ਪੂਰੀਆਂ ਕਰ ਦਿੰਦੇ ਨੇ, ਜ਼ਿੰਦਗੀ ਦੀ ਸਾਰੀ ਮੁਹਤਾਜੀ ਦੂਰ ਕਰ ਦਿੰਦੇ ਨੇ। ਤਾਂ ਫਿਰ ਇਹ ਕਿਹੜਾ ਕੰਮ ਆ, ਉਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਆ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆਵੇਗੀ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਭਜਨ ਬੰਦਗੀ ਕਰਨ ਵਾਲੀ ਰੂਹ, ਇੱਕ ਕਮਾਈ ਵਾਲੇ ਸੰਤ ਫਕੀਰ ਜੀ ਕਿਤੇ ਜਾ ਰਹੇ ਸਨ। ਤਾਂ ਕਹਿੰਦੇ ਚਲਦਿਆਂ ਚਲਦਿਆਂ ਰਸਤੇ ਦੇ ਵਿੱਚ ਇੱਕ ਬਹੁਤ ਅਮੀਰ ਬੰਦੇ ਦਾ ਘਰ ਆਇਆ। ਉਹ ਅਮੀਰ ਬੰਦਾ ਸਿਰਫ ਧਨ ਦੌਲਤ ਤੋਂ ਹੀ ਅਮੀਰ ਨਹੀਂ ਸੀ, ਬਲਕਿ ਮਨ ਪੱਖੋਂ ਵੀ ਅਮੀਰ ਸੀ। ਇੱਕ ਰੱਜੀ ਹੋਈ ਰੂਹ ਜਿਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਕੁਝ ਨਹੀਂ ਚਾਹੀਦਾ। ਕਹਿੰਦੇ ਸੰਤ ਫਕੀਰ ਜੀ ਉਹਨਾਂ ਦੇ ਘਰ ਦੇ ਵਿੱਚ ਗਏ, ਉਹਨਾਂ ਨੂੰ ਆਵਾਜ਼ ਮਾਰੀ ਕਿ ਜੇ ਹੋ ਸਕੇ ਤਾਂ ਸਾਨੂੰ ਕੁਝ ਖਾਣ ਨੂੰ ਦਿਓ। ਕਹਿੰਦੇ ਉਹ ਅਮੀਰ ਬੰਦਾ ਜੋ ਕਿ ਪਰਮਪਿਤਾ ਪਰਮਾਤਮਾ ਨੂੰ ਮੰਨਣ ਵਾਲਾ ਸੀ, ਉਹਨੂੰ ਤਾਂ ਇੰਜ ਲੱਗਾ ਜਿਵੇਂ ਮੇਰੇ ਭਾਗ ਖੁੱਲ ਗਏ ਕਿ ਮੇਰੇ ਘਰ ਦੇ ਵਿੱਚ ਕਿਸੇ ਸਾਧੂ ਸੰਤ ਫਕੀਰ ਨੇ ਚਰਨ ਪਾਏ ਨੇ। ਕਹਿੰਦੇ ਉਹ ਅਮੀਰ ਬੰਦੇ ਨੇ ਸੰਤ ਜੀ ਦੀ ਰੱਜ ਕੇ ਸੇਵਾ ਕੀਤੀ। ਸੰਤ ਜੀ ਵੀ ਉਹਦੀ ਸੇਵਾ ਤੋਂ ਬੜੇ ਖੁਸ਼ ਹੋਏ ਅਤੇ ਜਾਣ ਲੱਗਿਆਂ ਕਹਿਣ ਲੱਗੇ ਵੀ ਭਾਈ ਅਸੀਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹਾਂ, ਦੱਸ ਤੈਨੂੰ ਕੀ ਚਾਹੀਦਾ ਏ, ਤੂੰ ਜੋ ਵੀ ਮੰਗੇਗਾ ਨਾ ਅਸੀਂ ਤੈਨੂੰ ਦਵਾਂਗੇ। ਕਹਿੰਦੇ ਉਹ ਅਮੀਰ ਬੰਦੇ ਨੇ ਹੱਥ ਜੋੜ ਕੇ ਕਿਹਾ, ਸਾਧੂ ਜੀ, ਬਾਬਾ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਪਰਮਪਿਤਾ ਪਰਮਾਤਮਾ ਨੇ ਪਹਿਲਾਂ ਹੀ ਬਹੁਤ ਕੁਝ ਦਿੱਤਾ ਹੈ, ਹੁਣ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਰਹੀ। ਕਹਿੰਦੇ ਫਕੀਰ ਜੀ ਨੇ ਫਿਰ ਉਹ ਅਮੀਰ ਬੰਦੇ ਵੱਲ ਵੇਖਿਆ ਅਤੇ ਕਿਹਾ ਵੀ ਪੁੱਤਰ, ਤੂੰ ਮੇਰੇ ਕੱਪੜਿਆਂ ਵੱਲ ਨਾ ਦੇਖ, ਮੇਰੇ ਹਾਲਾਤ ਨਾ ਦੇਖ, ਜੋ ਦੇਣਾ ਹੈ ਮੈਂ ਨਹੀਂ ਤੈਨੂੰ ਦੇਣਾ, ਮੈਂ ਖੁਦਾ ਤੋਂ ਲੈ ਕੇ ਦੇਣਾ ਹੈ, ਕਿਉਂਕਿ ਮੇਰੀ ਖੁਦਾ ਦੇ ਨਾਲ ਸਿੱਧੀ ਗੱਲਬਾਤ ਆ। ਜੇ ਤੂੰ ਕੋਈ ਸੁਨੇਹਾ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਦੇਣਾ ਚਾਹੁੰਦਾ ਹੈ, ਕੁਝ ਮੰਗਣਾ ਚਾਹੁੰਦਾ ਹੈ ਤਾਂ ਮੈਨੂੰ ਦੱਸ। ਮੈਂ ਜਦੋਂ ਭਜਨ ਬੰਦਗੀ ਕਰਨ ਬੈਠਦਾ ਹਾਂ ਤਾਂ ਮੇਰੀ ਸਿੱਧੀ ਪਰਮਾਤਮਾ ਦੇ ਨਾਲ ਗੱਲ ਹੁੰਦੀ ਆ। ਤੇ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ, ਠੀਕ ਹੈ ਸਾਧੂ ਜੀ, ਜੇਕਰ ਤੁਹਾਡੀ ਪਰਮਪਿਤਾ ਪਰਮਾਤਮਾ ਦੇ ਨਾਲ ਸਿੱਧੀ ਗੱਲਬਾਤ ਆ ਤਾਂ ਫਿਰ ਪਰਮਪਿਤਾ ਪਰਮਾਤਮਾ ਜੀ ਨੂੰ ਮੇਰਾ ਇੱਕ ਸੁਨੇਹਾ ਦਿਓ, ਕਿਉਂਕਿ ਪਰਮਾਤਮਾ ਜੀ ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ, ਮੇਰੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ, ਹੁਣ ਤੁਸੀਂ ਮੈਨੂੰ ਦੇਣਾ ਬੰਦ ਕਰ ਦਿਓ, ਮੇਰੇ ਤਾਂ ਬੂਹਿਆਂ ਤੱਕ ਰਿਜ਼ਕ ਆਪ ਜੀ ਦੀ ਕਿਰਪਾ ਦੇ ਨਾਲ ਰੁਲਦਾ ਹੈ। ਕਹਿੰਦੇ ਫਕੀਰ ਜੀ ਨੇ ਕਿਹਾ ਵੀ ਠੀਕ ਹੈ ਪੁੱਤਰ, ਮੈਂ ਤੇਰਾ ਇਹ ਸੁਨੇਹਾ ਪਰਮਪਿਤਾ ਪਰਮਾਤਮਾ ਜੀ ਨੂੰ ਦੇ ਦੇਵਾਂਗਾ। ਕਹਿੰਦੇ ਜਦੋਂ ਉਹ ਸਾਧੂ ਅਤੇ ਅਮੀਰ ਬੰਦੇ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਸਨ ਤਾਂ ਉਸੇ ਹੀ ਵਕਤ ਅਮੀਰ ਬੰਦੇ ਦੇ ਦਰ ਤੇ ਇੱਕ ਮੰਗਤਾ ਆਇਆ। ਮੰਗਤੇ ਨੇ ਵੀ ਆ ਕੇ ਆਵਾਜ਼ ਮਾਰੀ ਕਿ ਮੈਨੂੰ ਕੁਝ ਖਾਣ ਨੂੰ ਦਿਓ। ਕਹਿੰਦੇ ਉਸ ਅਮੀਰ ਬੰਦੇ ਨੇ ਉਸ ਮੰਗਤੇ ਦੇ ਹਾਲਾਤ ਦੇਖੇ ਤਾਂ ਮੰਗਤੇ ਨੂੰ ਵੀ ਖਾਣ ਨੂੰ ਵਧੀਆ ਵਧੀਆ ਭੋਜਨ ਦਿੱਤਾ, ਪਾਉਣ ਨੂੰ ਕੱਪੜੇ ਵੀ ਦਿੱਤੇ ਅਤੇ ਕੁਝ ਪੈਸੇ ਵੀ ਦਿੱਤੇ। ਕਹਿੰਦੇ ਉਹ ਮੰਗਤਾ ਉੱਥੋਂ ਉਹ ਸਾਰੀਆਂ ਚੀਜ਼ਾਂ ਲੈ ਕੇ ਕਾਹਲੀ ਦੇ ਨਾਲ ਉਸ ਘਰ ਦੇ ਵਿੱਚੋਂ ਬਾਹਰ ਨਿਕਲ ਗਿਆ। ਕਹਿੰਦੇ ਸੰਤ ਫਕੀਰ ਜੀ ਨੇ ਵੀ ਉਹ ਅਮੀਰ ਬੰਦੇ ਨੂੰ ਕਾਫੀ ਆਸ਼ੀਰਵਾਦ ਦਿੱਤਾ ਅਤੇ ਆਪਣੇ ਰਸਤੇ ਚੱਲ ਪਏ। ਕਹਿੰਦੇ ਹੁਣ ਜਿਸ ਰਸਤੇ ਸਾਧੂ ਫਕੀਰ ਜੀ ਜਾ ਰਹੇ ਸੀ, ਉਸੇ ਹੀ ਰਸਤੇ ਦੇ ਵਿੱਚ ਉਹ ਮੰਗਤਾ ਵੀ ਬੈਠਾ ਸੀ, ਜੋ ਅਮੀਰ ਬੰਦੇ ਦੇ ਘਰ ਤੋਂ ਚੰਗਾ ਭੋਜਨ ਖਾ ਕੇ ਆਇਆ, ਚੰਗੇ ਕੱਪੜੇ ਲੈ ਕੇ ਆਇਆ, ਕੁਝ ਮਾਇਆ ਵੀ ਲੈ ਕੇ ਆਇਆ। ਕਹਿੰਦੇ ਇਹ ਮੰਗਤੇ ਨੇ ਸਾਧੂ ਅਤੇ ਅਮੀਰ ਬੰਦੇ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਇਸ ਕਰਕੇ ਮੰਗਤੇ ਨੂੰ ਪਤਾ ਲੱਗ ਗਿਆ ਕਿ ਇਹ ਸਾਧੂ ਦੀ ਸਿੱਧੀ ਰੱਬ ਦੇ ਨਾਲ ਗੱਲਬਾਤ ਆ, ਇਹ ਮੇਰਾ ਵੀ ਸੁਨੇਹਾ ਰੱਬ ਤੱਕ ਪਹੁੰਚਾ ਸਕਦਾ ਏ। ਕਹਿੰਦੇ ਜਦੋਂ ਫਕੀਰ ਜੀ ਉਹ ਮੰਗਤੇ ਦੇ ਕੋਲ ਦੀ ਲੰਘਣ ਲੱਗੇ ਤਾਂ ਮੰਗਤਾ ਸਾਧੂ ਜੀ ਨੂੰ ਰੋਕ ਕੇ ਕਹਿਣ ਲੱਗਾ, ਸਾਧੂ ਜੀ ਮੈਂ ਸੁਣਿਆ ਇਹ ਤੁਹਾਡੀ ਸਿੱਧੀ ਹੀ ਰੱਬ ਦੇ ਨਾਲ ਗੱਲਬਾਤ ਆ, ਤਾਂ ਕੀ ਤੁਸੀਂ ਮੇਰਾ ਇੱਕ ਸੁਨੇਹਾ ਪਰਮਪਿਤਾ ਪਰਮਾਤਮਾ ਨੂੰ ਦੇ ਦਿਓਗੇ? ਤਾਂ ਸਾਧੂ ਜੀ ਨੇ ਕਿਹਾ ਵੀ ਹਾਂ ਭਾਈ, ਤੂੰ ਦੱਸ ਕੀ ਕਹਿਣਾ ਹੈ ਰੱਬ ਨੂੰ, ਮੈਂ ਤੇਰਾ ਸੁਨੇਹਾ ਪਰਮਾਤਮਾ ਨੂੰ ਦੇ ਦੇਵਾਂਗਾ। ਕਹਿੰਦੇ ਉਹ ਮੰਗਤਾ ਕਹਿਣ ਲੱਗਾ, ਰੱਬ ਨੂੰ ਇਹ ਪੁੱਛਿਓ ਵੀ ਰੱਬਾ, ਇੱਕ ਪਾਸੇ ਤਾਂ ਤੂੰ ਦੇ ਦੇ ਕੇ ਲੋਕਾਂ ਦੇ ਘਰ ਭਰਤੇ ਨੇ, ਕਿਸੇ ਦੇ ਬੂਹਿਆਂ ਤੱਕ ਰਿਜ਼ਕ ਆ, ਤੂੰ ਉਹਨੂੰ ਅਜੇ ਵੀ ਦੇਣੋਂ ਨਹੀਂ ਹਟਦਾ। ਉਹ ਬੰਦਾ ਖੁਦ ਕਹਿ ਰਿਹਾ ਕਿ ਮੈਨੂੰ ਨਹੀਂ ਚਾਹੀਦਾ, ਪਰ ਪਰਮਾਤਮਾ ਉਹਨੂੰ ਗੱਡੇ ਭਰ ਭਰ ਦੇ ਰਿਹਾ ਹੈ। ਅਤੇ ਇੱਕ ਪਾਸੇ ਮੇਰੇ ਹਾਲਾਤ ਦੇਖੋ, ਮੈਨੂੰ ਕਿਤੋਂ ਭੋਜਨ ਮਿਲ ਜਾਂਦਾ ਏ, ਕਿਤੋਂ ਨਹੀਂ ਮਿਲਦਾ। ਤਨ ਦੇ ਉੱਤੇ ਪਾਟੇ ਪੁਰਾਣੇ ਕੱਪੜੇ ਪਾਏ ਨੇ, ਕੋਈ ਨੇਕ ਰੂਹ ਮਿਲੇ ਤਾਂ ਉਹ ਤਰਸ ਕਰਕੇ ਕੋਈ ਕੱਪੜਾ ਦੇ ਦਿੰਦੀ ਆ। ਮਾਇਆ ਪੱਖੋਂ ਵੀ ਮੇਰਾ ਹੱਥ ਹਮੇਸ਼ਾ ਹੀ ਤੰਗ ਰਹਿੰਦਾ ਏ। ਦਿਨ ਭਰ ਦੇ ਵਿੱਚ 20 ਬੰਦਿਆਂ ਦੇ ਅੱਗੇ ਹੱਥ ਅੱਡੀਏ ਤਾਂ ਕਿਸੇ ਇੱਕ ਦੋ ਨੂੰ ਤਰਸ ਆਉਂਦਾ ਏ, ਉਹ ਤਲੀ ਦੇ ਉੱਤੇ ਕੋਈ ਧੇਲੀ ਰੱਖ ਦਿੰਦਾ ਏ, ਨਹੀਂ ਤਾਂ ਬਹੁਤਿਆਂ ਤੋਂ ਤਾਂ ਝਿੜਕਾਂ ਮਿਲਦੀਆਂ ਨੇ। ਸਾਡੇ ਨਾਲ ਰੱਬ ਨੇ ਇੰਨਾ ਫਰਕ ਕਿਉਂ ਕੀਤਾ ਏ? ਇੱਕ ਨੂੰ ਦਿੰਦਿਆਂ ਥੱਕ ਨਹੀਂ ਰਿਹਾ ਅਤੇ ਦੂਜੇ ਰੋਜ਼ ਮੰਗਦੇ ਨੇ, ਉਹਨਾਂ ਨੂੰ ਦਿੰਦਾ ਨਹੀਂ। ਸਾਡੇ ਨਾਲ ਇਹ ਫਰਕ ਕਿਉਂ? ਇਹ ਮੈਸੇਜ ਮੇਰਾ ਰੱਬ ਨੂੰ ਦੇ ਦਿਓ ਜੇ। ਸਾਧੂ ਜੀ ਨੇ ਕਿਹਾ ਵੀ ਠੀਕ ਆ ਭਾਈ, ਅੱਜ ਮੈਂ ਜਦੋਂ ਵੀ ਰਾਤ ਨੂੰ ਭਜਨ ਬੰਦਗੀ ਕਰਨ ਬੈਠਾਂਗਾ ਤਾਂ ਤੁਹਾਡੇ ਦੋਵਾਂ ਦੇ ਸੁਨੇਹੇ ਪਰਮਾਤਮਾ ਨੂੰ ਦੇ ਦੇਵਾਂਗਾ। ਜੋ ਪਰਮਾਤਮਾ ਨੇ ਜਵਾਬ ਭੇਜਿਆ ਉਹ ਮੈਂ ਕੱਲ੍ਹ ਨੂੰ ਆ ਕੇ ਤੁਹਾਨੂੰ ਦੱਸ ਦੇਵਾਂਗਾ। ਇਹ ਕਹਿ ਕੇ ਸਾਧੂ ਜੀ ਉੱਥੋਂ ਚਲੇ ਗਏ। ਸ਼ਾਮ ਦਾ ਵੇਲਾ ਹੋਇਆ, ਰਾਤ ਦਾ ਵੇਲਾ ਹੋਇਆ, ਸੰਤ ਜੀ ਭਜਨ ਬੰਦਗੀ ਕਰਨ ਬੈਠ ਗਏ। ਪਰਮਪਿਤਾ ਪਰਮਾਤਮਾ ਦੇ ਨਾਲ ਕਨੈਕਸ਼ਨ ਹੋਇਆ ਤਾਂ ਦੋਵਾਂ ਦੇ ਹੀ ਮੈਸੇਜ, ਦੋਵਾਂ ਦੇ ਸੁਨੇਹੇ ਪਰਮਾਤਮਾ ਨੂੰ ਦੱਸ ਦਿੱਤੇ ਕਿ ਪਰਮਾਤਮਾ ਜੀ, ਇੱਕ ਬਹੁਤ ਅਮੀਰ ਬੰਦਾ ਏ, ਉਹ ਕਹਿੰਦਾ ਵੀ ਰੱਬ ਨੂੰ ਕਹੋ ਮੈਨੂੰ ਹੁਣ ਦੇਣਾ ਬੰਦ ਕਰ ਦੇਵੇ, ਕਿਉਂਕਿ ਮੇਰੇ ਤਾਂ ਬੂਹਿਆਂ ਤੱਕ ਰਿਜ਼ਕ ਪਰਮਾਤਮਾ ਨੇ ਭਰ ਦਿੱਤਾ ਏ। ਹੁਣ ਮੇਰੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਅਤੇ ਮੇਰੇ ਮਨ ਦੇ ਵਿੱਚ ਵੀ ਕਿਸੇ ਚੀਜ਼ ਦੀ ਭੁੱਖ ਨਹੀਂ ਆ, ਲਾਲਚ ਨਹੀਂ ਆ, ਇਸ ਕਰਕੇ ਤੁਸੀਂ ਮੈਨੂੰ ਦੇਣਾ ਬੰਦ ਕਰ ਦਿਓ। ਤਾਂ ਪਰਮਾਤਮਾ ਨੇ ਅੱਗੋਂ ਆਵਾਜ਼ ਦਿੱਤੀ, ਕਿਹਾ ਕਿ ਉਸ ਅਮੀਰ ਬੰਦੇ ਨੂੰ ਕਹਿ ਦਿਓ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਸਾਧੂ ਜੀ ਨੇ ਕਿਹਾ, ਠੀਕ ਹੈ ਜੀ, ਤੁਹਾਡਾ ਇਹ ਮੈਸੇਜ ਮੈਂ ਉਸ ਬੰਦੇ ਤੱਕ ਪਹੁੰਚਾ ਦੇਵਾਂਗਾ। ਫਿਰ ਸੰਤ ਜੀ ਨੇ ਉਸ ਮੰਗਤੇ ਦੀ ਗੱਲ ਰੱਬ ਅੱਗੇ ਰੱਖੀ। ਸਾਧੂ ਜੀ ਨੇ ਕਿਹਾ, ਰੱਬ ਜੀ, ਰਸਤੇ ਦੇ ਵਿੱਚ ਇੱਕ ਮੰਗਤਾ ਮਿਲਿਆ ਸੀ, ਉਹਨੇ ਤੁਹਾਡੇ ਲਈ ਬੜੇ ਹੀ ਗਿਲੇ ਸ਼ਿਕਵੇ ਉਲਾਂਭੇ ਭੇਜੇ ਨੇ, ਬੜੇ ਸਵਾਲ ਕੀਤੇ ਨੇ ਉਹਨੇ ਤੁਹਾਨੂੰ। ਉਹ ਪੁੱਛਦਾ ਏ ਕਿ ਮੇਰੇ ਨਾਲ ਤੁਸੀਂ ਇੰਨਾ ਫਰਕ ਕਿਉਂ ਕੀਤਾ? ਇੱਕ ਪਾਸੇ ਤੁਸੀਂ ਇਸ ਅਮੀਰ ਬੰਦੇ ਦਾ ਘਰ ਪੈਸੇ ਦੇ ਨਾਲ ਭਰਿਆ ਏ, ਦੂਜੇ ਪਾਸੇ ਮੈਂ ਪੈਸੇ ਪੈਸੇ ਨੂੰ ਤਰਸਦਾ ਹਾਂ, ਰੋਟੀ ਨੂੰ ਤਰਸਦਾ ਹਾਂ, ਕੱਪੜਿਆਂ ਨੂੰ ਤਰਸਦਾ ਹਾਂ, ਸਾਡੇ ਨਾਲ ਇੰਨਾ ਫਰਕ ਕਿਉਂ? ਤਾਂ ਕਹਿੰਦੇ ਰੱਬ ਜੀ ਨੇ ਅੱਗੋਂ ਕਿਹਾ ਵੀ ਉਸ ਮੰਗਤੇ ਨੂੰ ਜਾ ਕੇ ਕਹਿ ਦੇ ਵੀ ਤੂੰ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਬੰਦ ਕਰ ਦੇ। ਤੂੰ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਰਹਿਣਾ ਏ। ਜਦੋਂ ਤੈਨੂੰ ਕੁਝ ਮਿਲਦਾ ਹੈ ਤੂੰ ਕਦੇ ਵੀ ਕਿਸੇ ਦਾ ਧੰਨਵਾਦ ਕੀਤਾ ਏ? ਅੱਜ ਵੀ ਜਦੋਂ ਉਸ ਅਮੀਰ ਬੰਦੇ ਨੇ ਇਹਦੀ ਕਿੰਨੀ ਮਦਦ ਕੀਤੀ, ਉਸ ਬੰਦੇ ਦੇ ਰਾਹੀਂ ਮੈਂ ਹੀ ਵਰਤ ਰਿਹਾ ਸਾਂ, ਇਹਨੇ ਉਸ ਬੰਦੇ ਦਾ ਧੰਨਵਾਦ ਤੱਕ ਨਹੀਂ ਕੀਤਾ, ਫਿਰ ਮੇਰਾ ਧੰਨਵਾਦ ਤਾਂ ਇਹਨੇ ਕਰਨਾ ਹੀ ਕਿੱਥੋਂ ਸੀ। ਉਹ ਮੰਗਤੇ ਨੂੰ ਕਵੀਂ ਤੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਛੱਡ ਦੇ, ਫਿਰ ਤੈਨੂੰ ਵੀ ਬਿਨਾਂ ਬੋਲਿਆਂ ਬਿਨਾਂ ਮੰਗਿਆ ਮਿਲੇਗਾ। ਪਰਮਾਤਮਾ ਨੇ ਸਾਫ਼ ਸਪਸ਼ਟ ਕਰ ਦਿੱਤਾ ਕਿ ਜੋ ਬੰਦਾ ਸ਼ੁਕਰਾਨੇ ਦੇ ਵਿੱਚ ਰਹਿੰਦਾ ਹੈ ਨਾ, ਉਹਨੂੰ ਮੂੰਹੋਂ ਮੰਗਣ ਦੀ ਲੋੜ ਨਹੀਂ ਪੈਂਦੀ। ਬਿਨਾਂ ਬੋਲਿਆਂ ਬਿਨਾਂ ਮੰਗਿਆਂ ਉਹਨੂੰ ਸਭ ਕੁਝ ਮਿਲ ਜਾਂਦਾ ਹੈ। ਅਤੇ ਜੋ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਨੇ, ਉਹ ਫਿਰ ਗਿਲੇ ਸ਼ਿਕਵੇ ਸ਼ਿਕਾਇਤਾਂ ਜੋਗੇ ਰਹਿ ਜਾਂਦੇ ਨੇ। ਕਹਿੰਦੇ ਸੰਤ ਜੀ ਨੂੰ ਉਹ ਅਮੀਰ ਬੰਦੇ ਅਤੇ ਮੰਗਤੇ ਦੇ ਸਵਾਲਾਂ ਦੇ ਜਵਾਬ ਮਿਲ ਗਏ ਸੀ। ਅਗਲੇ ਦਿਨ ਸਾਧੂ ਜੀ ਪਹਿਲਾਂ ਅਮੀਰ ਬੰਦੇ ਦੇ ਕੋਲ ਗਏ, ਉਹਨੂੰ ਜਾ ਕੇ ਕਿਹਾ ਵੀ ਪਰਮਾਤਮਾ ਨੇ ਤੈਨੂੰ ਕਿਹਾ ਹੈ ਤੂੰ ਸ਼ੁਕਰਾਨਾ ਕਰਨਾ ਛੱਡ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਤਾਂ ਅਮੀਰ ਬੰਦਾ ਕਹਿਣ ਲੱਗਾ, ਨਾ ਬਾਬਾ ਜੀ, ਇਹ ਕੰਮ ਨਹੀਂ ਮੈਂ ਕਰ ਸਕਦਾ, ਸ਼ੁਕਰਾਨਾ ਤਾਂ ਮੇਰੇ ਹਰ ਸਾਹ ਦੇ ਨਾਲ ਆ, ਮੈਂ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ। ਤਾਂ ਸਾਧੂ ਜੀ ਨੇ ਕਿਹਾ, ਫਿਰ ਤੂੰ ਆਪਣੀ ਝੋਲੀ ਵੱਡੀ ਕਰ, ਤੂੰ ਸ਼ੁਕਰਾਨਾ ਕਰਨਾ ਨਹੀਂ ਛੱਡਣਾ, ਪਰਮਾਤਮਾ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ। ਸੋ ਸੰਗਤ ਜੀ, ਇਹ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਮਾਲਕ ਦੇ ਭਾਣੇ ਦੇ ਵਿੱਚ ਰਹਿੰਦੇ ਨੇ, ਸ਼ੁਕਰਾਨੇ ਦੇ ਵਿੱਚ ਰਹਿੰਦੇ ਨੇ, ਉਹ ਹਰ ਪਾਸਿਓਂ ਸੌਖੇ ਰਹਿੰਦੇ ਨੇ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਹਰ ਪਾਸਿਓਂ ਬਰਕਤਾਂ ਪੈਂਦੀਆਂ ਨੇ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਅਤੇ ਆਪਾਂ ਸਿੱਖਿਆ ਵੱਲ ਹੀ ਜਾਣਾ ਹੈ। ਤਾਂ ਫਿਰ ਆਓ ਅੱਜ ਤੋਂ ਹੀ, ਹੁਣ ਤੋਂ ਹੀ, ਇਸੇ ਵੇਲੇ ਤੋਂ ਹੀ ਮਾਲਕ ਦਾ ਸ਼ੁਕਰਾਨਾ ਕਰੀਏ। ਪਰਮਾਤਮਾ ਨੇ ਸਾਨੂੰ ਵੀ ਬਹੁਤ ਕੁਝ ਦਿੱਤਾ ਹੈ, ਪਰ ਅਸੀਂ ਦਿੱਤੇ ਵੱਲ ਧਿਆਨ ਨਹੀਂ ਕਰਦੇ। ਅਸੀਂ ਤਾਂ ਉਹਨਾਂ ਚੀਜ਼ਾਂ ਦੇ ਲਈ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਨਹੀਂ ਹਨ ਜਾਂ ਮਿਲਣ ਦੇ ਵਿੱਚ ਦੇਰੀ ਹੋ ਰਹੀ ਆ। ਪਰ ਉਹਨਾਂ ਚੀਜ਼ਾਂ ਵੱਲ ਵੇਖੋ ਜੋ ਪਰਮਾਤਮਾ ਨੇ ਬਿਨਾਂ ਬੋਲਿਆਂ, ਬਿਨਾਂ ਮੰਗੀਆਂ ਦਿੱਤੀਆਂ ਨੇ, ਉਹਨਾਂ ਦੇ ਲਈ ਸ਼ੁਕਰਾਨਾ ਕਰੋ। ਹੁਣੇ ਵੀਡੀਓ ਸੁਣਨ ਤੋਂ ਬਾਅਦ ਸ਼ੁਕਰਾਨਾ ਕਰੋ। ਜਦੋਂ ਇਕੱਲੀ ਇਕੱਲੀ ਚੀਜ਼ ਦਾ ਸ਼ੁਕਰਾਨਾ ਕਰਾਂਗੇ ਨਾ, ਆਪਣੇ ਆਪ ਹੀ ਮਨ ਦੇ ਵਿੱਚ ਇਹ ਗੱਲ ਆ ਜਾਣੀ ਆ ਵੀ ਮੈਂ ਤਾਂ ਦੁਨੀਆ ਦਾ ਬਹੁਤ ਅਮੀਰ ਬੰਦਾ ਹਾਂ, ਖੁਸ਼ਕਿਸਮਤ ਬੰਦਾ ਹਾਂ, ਕਿਉਂਕਿ ਮੇਰੇ ਕੋਲ ਤਾਂ ਬਹੁਤ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਚੀਜ਼ਾਂ ਦੇ ਲਈ ਕੁਝ ਲੋਕ ਅੱਜ ਵੀ ਤਰਸ ਰਹੇ ਨੇ, ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰ ਰਹੇ ਨੇ, ਪਰ ਮੈਨੂੰ ਮੇਰੇ ਪਰਮ ਪਿਤਾ ਪਰਮਾਤਮਾ ਜੀ ਨੇ ਇਹ ਚੀਜ਼ਾਂ ਬਿਨਾਂ ਮੰਗਿਆ ਹੀ ਦੇ ਦਿੱਤੀਆਂ। ਜਦੋਂ ਇਵੇਂ ਸ਼ੁਕਰਾਨਾ ਕਰਾਂਗੇ ਤਾਂ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਕੁਝ ਭੈਣ ਭਰਾ ਕਹਿ ਦਿੰਦੇ ਸ਼ੁਕਰਾਨਾ ਕਿਵੇਂ ਕਰੀਏ, ਕਿਹੜੇ ਵੇਲੇ ਕਰੀਏ? ਤਾਂ ਸ਼ੁਕਰਾਨਾ ਕਰਨ ਦੇ ਲਈ ਕੋਈ ਵੀ ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ। ਜਿਵੇਂ ਆਪਾਂ ਗੱਲ ਕੀਤੀ, ਹੁਣੇ ਹੀ ਬੈਠ ਕੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਉਸੇ ਤਰ੍ਹਾਂ ਜਦੋਂ ਵੀ ਮਨ ਕਰੇ ਨਾ ਵੀ ਪਰਮਾਤਮਾ ਦੇ ਨਾਲ ਗੱਲਾਂ ਕਰੀਏ, ਤਾਂ ਪਰਮਾਤਮਾ ਦੇ ਨਾਲ ਜਦੋਂ ਗੱਲਾਂ ਕਰਨੀਆਂ, ਇਹ ਗਿਲੇ ਸ਼ਿਕਵੇ ਵਾਲੀਆਂ ਨਹੀਂ ਕਰਨੀਆਂ, ਸ਼ੁਕਰਾਨੇ ਵਾਲੀਆਂ। ਰੋਜ਼ ਕਿਹਾ ਕਰੋ ਕਿ ਪਰਮਾਤਮਾ ਤੁਹਾਡੀ ਬੜੀ ਕਿਰਪਾ ਏ, ਤੁਸੀਂ ਬਹੁਤ ਕਿਰਪਾ ਕੀਤੀ ਆ। ਜਦੋਂ ਰੋਜ਼ਾਨਾ ਹੀ ਇਹ ਗੱਲ ਕਵਾਂਗੇ ਤਾਂ ਸੱਚਮੁੱਚ ਪਰਮਪਿਤਾ ਪਰਮਾਤਮਾ ਦੀ ਇੱਕ ਦਿਨ ਇੰਨੀ ਕਿਰਪਾ ਹੋਵੇਗੀ ਵੀ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਸ਼ੁਕਰਾਨਾ, ਪਹਿਲਾਂ ਸੋਹਣੇ ਸਰੀਰ ਦੇ ਲਈ, ਫਿਰ ਘਰ-ਬਾਰ ਦੇ ਲਈ, ਪਰਿਵਾਰ ਦੇ ਲਈ, ਕਾਰੋਬਾਰ ਦੇ ਲਈ। ਘਰ ਦੇ ਵਿੱਚ ਕੋਈ ਨਿੱਕੀ ਜਿਹੀ ਚੀਜ਼ ਆਉਂਦੀ ਆ ਉਹਦੇ ਲਈ ਵੀ ਸ਼ੁਕਰਾਨਾ, ਵੱਡੀ ਚੀਜ਼ ਆਉਂਦੀ ਆ ਉਹਦੇ ਲਈ ਵੀ ਸ਼ੁਕਰਾਨਾ। ਮਤਲਬ ਬਹਾਨੇ ਬਣਾ ਬਣਾ ਕੇ ਸ਼ੁਕਰਾਨਾ ਕਰੀਏ। ਫਰਜ਼ ਤਾਂ ਸਾਡਾ ਬਣਦਾ ਹੈ ਕਿ ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰੀਏ, ਕਿਉਂਕਿ ਇਹ ਸਾਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਚੱਲ ਰਹੇ ਨੇ। ਸ਼ੁਕਰ ਸ਼ੁਕਰ ਕਰਦੇ ਜਾਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਬਹੁਤ ਕਿਰਪਾ ਹੁੰਦੀ ਆ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਪਰਮਪਿਤਾ ਪਰਮਾਤਮਾ ਪਿੱਛੇ ਲੱਗਿਆਂ ਨੂੰ ਵੀ ਚੁੱਕ ਕੇ ਅੱਗੇ ਲੈ ਆਉਂਦੇ ਨੇ, ਭੁੰਜੇ ਡਿੱਗਿਆਂ ਨੂੰ ਵੀ ਚੁੱਕ ਕੇ ਗਲ ਨਾਲ ਲਾ ਲੈਂਦੇ ਨੇ। ਇਸ ਕਰਕੇ ਆਪਾਂ ਵੀ ਸ਼ੁਕਰਾਨਾ ਕਰਨਾ ਹੈ। ਰੋਟੀ ਖਾਣ ਵੇਲੇ ਸ਼ੁਕਰਾਨਾ ਜ਼ਰੂਰ ਕਰਨਾ ਹੈ।
ਦਿਨ ਵਿੱਚ 2 ਵਾਰੀ ਭੋਜਨ ਖਾਂਦੇ ਹੋ, 3 ਵਾਰ ਖਾਂਦੇ ਹੋ, ਭਾਵੇਂ ਇੱਕ ਵਾਰ ਹੀ ਖਾਂਦੇ ਹੋ, ਮਾਲਕ ਦਾ ਸ਼ੁਕਰਾਨਾ ਕਰਕੇ ਖਾਣਾ ਹੈ। ਪਰਮਾਤਮਾ ਤੇਰਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਮੈਨੂੰ 2 ਵਕਤ ਦੀ ਰੋਟੀ ਦਿੱਤੀ, ਤੁਸੀਂ ਇਹ ਖਾਣਾ, ਇਹ ਭੋਜਨ ਦੇ ਵੀ ਰਹੇ ਹੋ ਅਤੇ ਮੈਨੂੰ ਖਾਣ ਦੀ ਇਜਾਜ਼ਤ ਵੀ ਆ। ਖਾਧਾ ਹੋਇਆ ਮੈਂ ਪਚਾ ਵੀ ਰਿਹਾ, ਆਪ ਜੀ ਦੀ ਕਿਰਪਾ ਦੇ ਨਾਲ ਖਾਧਾ ਹੋਇਆ ਪਚਾ ਵੀ ਰਿਹਾ ਹਾਂ, ਕਿਉਂਕਿ ਭੋਜਨ, ਇਹ ਰੋਟੀ ਮਿਲਦੀ ਵੀ ਮਾਲਕ ਦੀ ਕਿਰਪਾ ਦੇ ਨਾਲ ਆ, ਖਾ ਵੀ ਅਸੀਂ ਮਾਲਕ ਦੀ ਕਿਰਪਾ ਦੇ ਨਾਲ ਸਕਦੇ ਹਾਂ ਅਤੇ ਪਚਾ ਵੀ ਮਾਲਕ ਦੀ ਕਿਰਪਾ ਦੇ ਨਾਲ ਸਕਦੇ ਹਾਂ। ਜੇ ਮਾਲਕ ਦੀ ਕਿਰਪਾ ਹੋ ਰਹੀ ਆ ਤਾਂ ਇਹ ਰੋਟੀ ਸਾਡੇ ਸਾਹਮਣੇ ਆਈ ਆ, ਮਾਲਕ ਦੀ ਕਿਰਪਾ ਹੋਈ ਆ ਤਾਂ ਬੁਰਕੀ ਤੋੜ ਕੇ ਮੂੰਹ ਵਿੱਚ ਪਾਈ ਆ, ਮਾਲਕ ਦੀ ਕਿਰਪਾ ਏ, ਤਰਸਿਆ ਤਾਂ ਹੀ ਇਹ ਰੋਟੀ ਪਚ ਰਹੀ ਆ। ਨਹੀਂ ਤੇ ਕਈ ਵਾਰ ਵੇਖਿਆ ਨਾ, ਕਈ ਵਾਰ ਤੋੜੀ ਹੋਈ ਬੁਰਕੀ ਖਾਣ ਦਾ ਹੁਕਮ ਨਹੀਂ ਹੁੰਦਾ, ਉਹ ਬੁਰਕੀ ਵਿੱਚੇ ਛੱਡ ਕੇ ਕਈ ਵਾਰ ਭੱਜਣਾ ਪੈਂਦਾ, ਇਹੋ ਜਿਹੇ ਕੰਮ ਆ ਜਾਂਦੇ ਆ। ਸੋ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ। ਪਾਣੀ ਪੀਣ ਵੇਲੇ ਸ਼ੁਕਰਾਨਾ ਕਰੋ, ਕੰਮਕਾਰ ਸ਼ੁਰੂ ਕਰਦੇ ਆ ਉਦੋਂ ਸ਼ੁਕਰਾਨਾ ਕਰੋ। ਮਤਲਬ ਸ਼ੁਕਰਾਨਾ ਕਰਨ ਦੇ ਲਈ ਕੋਈ ਵੇਲਾ ਵਕਤ ਵਿਚਾਰਨ ਦੀ ਲੋੜ ਹੀ ਨਹੀਂ ਆ, ਬਸ ਜਦੋਂ ਦਿਲ ਕਰੇ ਸ਼ੁਕਰ ਸ਼ੁਕਰ ਕਰਨ ਬੈਠ ਜਿਆ ਕਰੋ। ਦੇਖਣਾ ਜਿਵੇਂ ਜਿਵੇਂ ਰਸਨਾ ਦੇ ਉੱਤੇ ਸ਼ੁਕਰ ਸ਼ੁਕਰ ਆਵੇਗਾ, ਇਹ ਪੂਰੀ ਕੁਦਰਤ, ਪੂਰੀ ਕਾਇਨਾਤ ਨੇ ਮਿਹਰਬਾਨ ਹੋ ਜਾਣਾ। ਚਾਰੇ ਪਾਸਿਆਂ ਤੋਂ ਹੀ ਸਾਡੇ ਉੱਤੇ ਰਹਿਮਤਾਂ ਬਰਕਤਾਂ ਹੁੰਦੀਆਂ ਨੇ, ਚਾਰੇ ਪਾਸਿਆਂ ਤੋਂ ਹੀ ਇੰਜ ਲੱਗਦਾ ਹੁੰਦਾ ਵੀ ਜਿਵੇਂ ਇੱਕ ਸ਼ਕਤੀ, ਇੱਕ ਪਾਵਰ ਸਾਡੇ ਨਾਲ ਕੰਮ ਕਰ ਰਹੀ ਆ, ਸਾਡੇ ਹਰ ਕੰਮ ਦੇ ਵਿੱਚ ਬਰਕਤ ਪੈ ਰਹੀ ਆ। ਇਹ ਅਹਿਸਾਸ ਹੋਵੇਗਾ, ਤੁਸੀਂ ਖੁਦ ਮਹਿਸੂਸ ਕਰੋਗੇ। ਤਾਂ ਅੱਜ ਤੋਂ ਹੀ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਰਹਿਮਤ, ਕਿੰਨੀ ਬਰਕਤ। ਜਿਹੜੇ ਭੈਣ ਭਰਾ ਪਾਠ ਪੂਜਾ ਕਰਦੇ ਨੇ ਉਹ ਵੀ ਸ਼ੁਕਰਾਨਾ ਕਰੋ, ਪਰ ਜਿਹੜੇ ਅਜੇ ਤੱਕ ਪਾਠ ਪੂਜਾ ਕਰਨੀ ਸ਼ੁਰੂ ਨਹੀਂ ਕੀਤੀ, ਗੁਰੂ ਚਰਨਾਂ ਤੋਂ ਦੂਰ ਨੇ, ਉਹ ਇੱਕ ਵਾਰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸ਼ੁਕਰਾਨੇ ਦੇ ਵਿੱਚ ਹੀ ਬੜੀ ਤਾਕਤ ਹੈ, ਸ਼ੁਕਰਾਨੇ ਨੇ ਸਾਰੇ ਕੰਮ ਸੈੱਟ ਕਰ ਦੇਣੇ ਆ। ਜਿਹੜੇ ਕਹਿੰਦੇ ਆ ਸਾਡਾ ਭਜਨ ਬੰਦਗੀ ਕਰਨ ਨੂੰ ਮਨ ਨਹੀਂ ਕਰਦਾ, ਉਹਨਾਂ ਦਾ ਮਨ ਭਜਨ ਬੰਦਗੀ ਦੇ ਵਿੱਚ ਵੀ ਜੁੜਨਾ ਸ਼ੁਰੂ ਹੋ ਜਾਵੇਗਾ, ਕਿਉਂਕਿ ਸ਼ੁਕਰਾਨਾ ਕਰਨਾ ਪਰਮ ਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਨੇੜੇ ਹੋਣਾ, ਪਰਮਾਤਮਾ ਦੇ ਨੇੜੇ ਹੋਣਾ, ਉਹਨਾਂ ਦੀਆਂ ਬਖਸ਼ਿਸ਼ਾਂ, ਉਹਨਾਂ ਦੀਆਂ ਰਹਿਮਤਾਂ ਮੰਨਣੀਆਂ। ਜਿਵੇਂ ਜਿਵੇਂ ਸ਼ੁਕਰਾਨਾ ਕਰਦੇ ਜਾਵਾਂਗੇ, ਤਿਵੇਂ ਤਿਵੇਂ ਸਤਿਗੁਰ ਸੱਚੇ ਪਾਤਸ਼ਾਹ ਦੇ ਨੇੜੇ ਹੋਵਾਂਗੇ।